ਜਦੋਂ ਵੀ ਤੁਹਾਡੀ ਹਿੰਮਤ ਟੁੱਟੇ, ਬਸ ਇਹ ਵੀਡੀਓ ਇੱਕ ਵਾਰੀ ਦੇਖ ਲਿਓ। ਸੋਚੋ ਜੇ ਤੁਹਾਡਾ ਜਹਾਜ਼ ਡੁੱਬ ਜਾਵੇ ਤੇ ਤੁਸੀਂ ਸਮੁੰਦਰ ਵਿੱਚ ਇਕੱਲੇ ਬਚੇ ਹੋ, ਨਾ ਖਾਣਾ ਨਾ ਪਾਣੀ, ਬਚੀ ਹੋਵੇ ਤਾਂ ਛੋਟੀ ਇੱਕ ਲੱਕੜ ਦੀ ਕਿਸ਼ਤੀ। ਇਹ ਕਹਾਣੀ ਹੈ ਉਸ ਬੰਦੇ ਦੀ ਜਿਸ ਨੇ ਮੌਤ ਨਾਲ ਮੁਕਾਬਲਾ ਕੀਤਾ ਤੇ ਸਮੁੰਦਰ ਨੂੰ ਹਰਾਇਆ। ਕਈ ਲੋਕ ਸਮੁੰਦਰ ਵਿੱਚ ਫਸੇ, ਪਰ ਕੋਈ ਵੀ ਇਸ ਤਰ੍ਹਾਂ ਨਹੀਂ ਬਚਿਆ ਜਿਵੇਂ ਉਹ ਬਚਿਆ। 133 ਦਿਨ ਕੋਈ ਇਨਸਾਨ ਨਹੀਂ, ਕੋਈ ਕਿਨਾਰਾ ਨਹੀਂ ਸੀ, ਤਾਂ ਸਿਰਫ ਹਿੰਮਤ ਤੇ ਭੁੱਖ ਪਿਆਸ ਨਾਲ ਜੰਗ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਪੂਨ ਲਿਮ ਬਾਰੇ। ਉਸ ਦੀ ਇਹ ਕਹਾਣੀ ਦੱਸਦੀ ਹੈ ਕਿ ਇਨਸਾਨ ਚਾਹਵੇ ਤਾਂ ਕਿਸ ਹੱਦ ਦੀਆਂ ਅਸੰਭਵ ਚੀਜ਼ਾਂ ਨੂੰ ਇਨਸਾਨ ਸੰਭਵ ਕਰ ਸਕਦਾ। ਪੂਨ ਲਿਮ ਦਾ ਜਨਮ 8 ਮਾਰਚ 1918 ਨੂੰ ਚੀਨ ਦੇ ਹਾਈਨਾਨ ਟਾਪੂ ਤੇ ਹੋਇਆ ਸੀ ਤੇ ਕਰੀਬ 12 ਸਾਲ ਦੀ ਉਮਰ ਵਿੱਚ ਲਗਭਗ 1930 ਦੇ ਦੌਰਾਨ ਜਾਪਾਨੀ ਹਮਲਿਆਂ ਤੋਂ ਬਚਣ ਲਈ ਉਸਨੇ ਬ੍ਰਿਟਿਸ਼ ਮਰਚੈਂਟ ਨੇਵੀ ਵਿੱਚ ਕੈਬਨ ਬੁਆਏ ਦੀ ਨੌਕਰੀ ਸ਼ੁਰੂ ਕਰ ਦਿੱਤੀ ਸੀ ਤੇ ਇਸੇ ਦੇ ਚੱਲਦਿਆਂ 1942 ਵਿੱਚ, ਯਾਨੀ ਕਿ 24 ਸਾਲ ਦੀ ਉਮਰ ਵਿੱਚ, ਉਹ ਐਸਐਸ ਬੈਨਲੋਮੰਡ, ਇੱਕ ਬ੍ਰਿਟਿਸ਼ ਕਾਰਗੋ ਜਹਾਜ਼ ਤੇ ਦੂਜੇ ਮੈਸ ਸਟੂਅਰਟ ਵਜੋਂ ਕੰਮ ਕਰ ਰਿਹਾ ਸੀ, ਜੋ ਕੇਪ ਟਾਊਨ ਤੋਂ ਨਿਊਯਾਰਕ ਤੱਕ ਪੈਰਾਮੋਰਾਬੀ ਰਾਹੀਂ ਜਾ ਰਿਹਾ ਸੀ, ਜਿਸ ਵਿੱਚ ਕੁੱਲ 54 ਮੈਂਬਰ ਸਨ। ਇਸ ਸਮੇਂ ਦੁਨੀਆ ਦੇ ਕਾਫੀ ਦੇਸ਼ਾਂ ਵਿੱਚ ਬਹੁਤ ਮਾੜੇ ਹਾਲਾਤ ਸੀ, ਕਿਉਂਕਿ ਉਸ ਸਮੇਂ ਸੰਸਾਰ ਦੀ ਦੂਜੀ ਜੰਗ ਚੱਲ ਰਹੀ ਸੀ, ਜਿਸ ਦੇ ਵਿੱਚ Germany, Italy, Japan, UK, America ਤੇ ਸੋਵੀਅਤ ਯੂਨੀਅਨ ਤੇ ਚਾਈਨਾ ਦੇ ਨਾਲ ਹੋਰ ਵੀ ਕਾਫੀ ਦੇਸ਼ਾਂ ਦੇ ਵਿਰੁੱਧ ਜੰਗ ਲੜ ਰਹੀ ਸੀ। ਬ੍ਰਿਟੇਨ ਦਾ ਐਸਐਸ ਬੈਨਲੋਮੰਡ ਜਹਾਜ਼, ਜਿਸ ਵਿੱਚ ਪੂਨ ਲਿਮ ਆਪਣੇ 53 ਸਾਥੀਆਂ ਸਮੇਤ ਸਫ਼ਰ ਕਰ ਰਿਹਾ ਸੀ ਤੇ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਉਹਨਾਂ ਦਾ ਆਖਰੀ ਸਫ਼ਰ ਹੋਊਗਾ ਤੇ ਇਸ ਗੱਲ ਦਾ ਵੀ ਕੋਈ ਪੁਸ਼ਟੀ ਸਬੂਤ ਨਹੀਂ ਆ ਕਿ ਇਹ ਸਫ਼ਰ ਕਦੋਂ ਸ਼ੁਰੂ ਹੋਇਆ ਸੀ। ਕਈ ਸਰੋਤਾਂ ਤੋਂ ਪਤਾ ਲੱਗਦਾ ਹੈ ਕਿ ਇਹ ਸਫ਼ਰ 15 ਨਵੰਬਰ ਤੋਂ 20 ਨਵੰਬਰ ਦੇ ਵਿੱਚ ਸ਼ੁਰੂ ਹੋਇਆ ਸੀ, ਕਿਉਂਕਿ ਵਰਲਡ ਵਾਰ ਦੇ ਕਾਰਨ ਇਸ ਚੀਜ਼ ਦਾ ਰਿਕਾਰਡ ਹੀ ਨਹੀਂ ਰੱਖਿਆ ਗਿਆ ਤੇ ਡੁੱਬਦਾ ਹੋਇਆ ਇਹ ਜਹਾਜ਼ ਇਹ ਰਾਜ ਵੀ ਆਪਦੇ ਨਾਲ ਹੀ ਲੈ ਗਿਆ। ਸਾਲ 1942 ਨਵੰਬਰ 23, ਦਿਨ ਸੀ ਸੋਮਵਾਰ ਤੇ ਇਹ ਜਹਾਜ਼ ਸਮੁੰਦਰ ਦੀਆਂ ਲਹਿਰਾਂ ਨੂੰ ਕੱਟਦਾ ਹੋਇਆ ਸਾਊਥ ਅਟਲਾਂਟਿਕ ਓਸ਼ਨ ਦੇ ਵਿੱਚ ਅੱਗੇ ਵਧ ਰਿਹਾ। ਜਦ ਇਹ ਜਹਾਜ਼ ਬ੍ਰਾਜ਼ੀਲ ਦੇ ਬੇਲਮ ਤੋਂ ਲਗਭਗ 1200 ਕਿਲੋਮੀਟਰ ਦੂਰ ਸੀ ਤਾਂ ਜਰਮਨ U-172 submarine ਨੇ ਇਸ ਜਹਾਜ਼ ਤੇ ਟਾਰਪੀਡੋ ਹਮਲਾ ਕਰ ਦਿੱਤਾ ਤੇ ਇਸ ਭਿਆਨਕ ਵਿਸਫੋਟ ਦੇ ਨਾਲ ਬ੍ਰਿਟਿਸ਼ ਕਾਰਗੋ ਜਹਾਜ਼, ਜਿਸ ਤੇ 53 ਲੋਕ ਸਵਾਰ ਸਨ, ਕੁਝ ਮਿੰਟਾਂ ਵਿੱਚ ਹੀ ਸਮੁੰਦਰ ਦੀ ਗਹਿਰਾਈ ਵਿੱਚ ਸਮਾਉਣ ਲੱਗਾ ਤੇ ਡੁੱਬਦਾ ਹੋਇਆ ਇਹ ਜਹਾਜ਼ 53 ਲੋਕਾਂ ਨੂੰ ਆਪਣੇ ਨਾਲ ਹੀ ਲੈ ਡੁੱਬਿਆ ਤੇ ਸਿਰਫ ਇੱਕ ਲਿਮ ਹੀ ਸੀ ਜਿਸ ਨੇ ਆਪਣੀ ਬਹਾਦਰੀ ਤੇ ਤੇਜ਼ੀ ਨਾਲ ਇਸ ਜਹਾਜ਼ ਤੋਂ ਲਾਈਫ ਜੈਕਟ ਦੇ ਨਾਲ ਛਾਲ ਮਾਰ ਦਿੱਤੀ ਤੇ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਲਿਮ ਇਸ ਡੁੱਬਦੇ ਹੋਏ ਜਹਾਜ਼ ਵਿੱਚੋਂ ਇੱਕ ਛੋਟੀ ਕਿਸ਼ਤੀ ਕੱਢਣ ਵਿੱਚ ਕਾਮਯਾਬ ਹੋਇਆ, ਜਿਸ ਵਿੱਚ ਉਸ ਨੂੰ ਕੁਝ ਲੀਟਰ ਪੀਣ ਯੋਗ ਪਾਣੀ, ਕੁਝ ਖਾਣ ਵਾਲੀਆਂ ਚੀਜ਼ਾਂ ਦੇ ਡੱਬੇ, ਇੱਕ ਰੱਸੀ ਤੇ ਇੱਕ ਬੈਟਰੀ ਮਿਲੀ। ਕੀ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ 54 ਦੇ ਵਿੱਚੋਂ ਪੂਨ ਲਿਮ ਹੀ ਇੱਕ ਕਿਸਮਤ ਵਾਲਾ ਇਨਸਾਨ ਸੀ? ਇਸ ਚੀਜ਼ ਨੂੰ ਕਹਿਣ ਤੋਂ ਪਹਿਲਾਂ ਇਹ ਜ਼ਰੂਰ ਦੇਖਣਾ ਚਾਹੀਦਾ ਕਿ ਉਹਨੇ ਕਿੰਨੇ ਔਖੇ ਹਾਲਾਤਾਂ ਦਾ ਸਾਹਮਣਾ ਕੀਤਾ, ਜਿਸ ਨੂੰ ਸੋਚ ਕੇ ਵੀ ਡਰ ਲੱਗਦਾ ਹੈ। ਜਦ ਪੂਨ ਲਿਮ ਉਸ ਛੋਟੀ ਕਿਸ਼ਤੀ ਉੱਤੇ ਕਾਬੂ ਪਾਉਣ ਵਿੱਚ ਕਾਮਯਾਬ ਹੋਇਆ ਤਾਂ ਸਭ ਤੋਂ ਪਹਿਲਾਂ ਉਸਨੇ ਇਹ ਦੇਖਿਆ ਕਿ ਉਸ ਕੋਲੇ ਕੀ ਕੁਝ ਹੈ ਤੇ ਉਹ ਕਿੰਨਾ ਸਮਾਂ ਉਹਨਾਂ ਚੀਜ਼ਾਂ ਨਾਲ ਲੰਘਾ ਸਕਦਾ। ਬਜਾਏ ਡਰ, ਘਬਰਾਉਣ ਜਾਂ ਫਿਰ ਆਪਣੀ ਕਿਸਮਤ ਨੂੰ ਕੋਸਣ ਦੇ, ਉਸਨੇ ਬੜੀ ਸਮਝਦਾਰੀ ਤੋਂ ਕੰਮ ਲਿਆ ਤੇ ਇਹ ਦੇਖਿਆ ਕਿ ਉਸ ਨੂੰ ਕੀ ਕਰਨਾ ਚਾਹੀਦਾ ਤੇ ਉਹ ਹੁਣ ਕੀ ਕਰ ਸਕਦਾ।
ਤੇ ਉਸ ਕੋਲੇ ਬਹੁਤ ਹੀ ਘੱਟ ਖਾਣ ਪੀਣ ਲਈ ਸਮਾਨ ਸੀ, ਜੋ ਕਿ ਛੇਤੀ ਹੀ ਖਤਮ ਹੋਣ ਲੱਗਾ। ਤੇ ਬਚੇ ਖੁਚੇ ਸਮਾਨ ਨੂੰ ਉਸ ਨੇ ਚਾਰੇ ਦੇ ਤੌਰ ਤੇ ਵਰਤਿਆ ਤੇ ਆਸ-ਪਾਸ ਜਿਸ ਚੀਜ਼ ਦਾ ਵੀ ਉਹ ਸ਼ਿਕਾਰ ਕਰ ਸਕਦਾ ਸੀ, ਉਸ ਨੇ ਉਸ ਦਾ ਸ਼ਿਕਾਰ ਕੀਤਾ ਤੇ ਉਸ ਨੂੰ ਖਾਧਾ। ਜਿਸ ਤਰ੍ਹਾਂ ਆਪਾਂ ਨੂੰ ਪਤਾ ਕਿ ਇਨਸਾਨ ਭੁੱਖ ਨਾਲ ਤਾਂ ਕੁਝ ਹਫ਼ਤੇ ਕੱਢ ਸਕਦਾ, ਪਰ ਪਾਣੀ ਬਿਨਾਂ ਕੁਝ ਦਿਨ ਵੀ ਕੱਢਣੇ ਬੜੇ ਔਖੇ ਆ। ਤੇ ਇਸੇ ਦੇ ਚੱਲਦਿਆਂ ਉਸ ਨੇ ਕੁਝ ਪੰਛੀਆਂ ਦਾ ਸ਼ਿਕਾਰ ਕੀਤਾ ਤੇ ਉਹਨਾਂ ਦੇ ਖੂਨ ਨੂੰ ਪੀ ਕੇ ਆਪਣੀ ਪਿਆਸ ਬੁਝਾਈ। ਤੇ ਹੋਰ ਤੇ ਹੋਰ ਜਦ ਕਦੇ ਵੀ ਮੀਂਹ ਆਉਂਦਾ ਤਾਂ ਉਹ ਆਪਣੀ ਜੈਕਟ ਨੂੰ ਲਾਹ ਕੇ ਉਸ ਦੇ ਵਿੱਚ ਜੋ ਵੀ ਪਾਣੀ ਮੀਂਹ ਤੋਂ ਇਕੱਠਾ ਹੁੰਦਾ, ਉਸ ਨੂੰ ਪੀ ਕੇ ਆਪਣੀ ਪਿਆਸ ਬੁਝਾਉਂਦਾ। ਜੇ ਗੱਲ ਕਰੀਏ ਕਿ ਉਸ ਦਾ ਉਸ ਸਮੇਂ ਸਭ ਤੋਂ ਵੱਡਾ ਦੁਸ਼ਮਣ ਕੌਣ ਸੀ, ਖੁੱਲ੍ਹਾ ਸਮੁੰਦਰ ਜਾਂ ਸਮੁੰਦਰ 'ਚ ਘੁੰਮ ਰਹੀਆਂ ਸ਼ਾਰਕਾਂ ਜਾਂ ਸੂਰਜ ਜਾਂ ਮੀਂਹ ਜਾਂ ਫਿਰ ਸਾਰੀ ਕੁਦਰਤ ਹੀ ਉਸ ਦੇ ਖਿਲਾਫ ਸੀ। ਜਦੋਂ ਵੀ ਸਮੁੰਦਰ 'ਚ ਉੱਚੀਆਂ ਛੱਲਾਂ ਉੱਠਦੀਆਂ ਤਾਂ ਉਹ ਪੂਰੇ ਦਾ ਪੂਰਾ ਭਿੱਜ ਜਾਂਦਾ ਤੇ ਸਮੁੰਦਰ ਦੇ ਪਾਣੀ 'ਚ ਨੂਣ ਜ਼ਿਆਦਾ ਹੋਣ ਕਰਕੇ ਜਦੋਂ ਉਹ ਭਿੱਜਦਾ ਤੇ ਉਹਦੇ ਉੱਤੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਤਾਂ ਉਹਦੀ ਚਮੜੀ ਹੋਰ ਵੀ ਉਖੜ ਜਾਂਦੀ। ਪਾਟੇ ਬੁੱਲ੍ਹ, ਉਖੜੀ ਚਮੜੀ ਤੇ ਦੂਰ ਦੂਰ ਤੱਕ ਕੋਈ ਵੀ ਸਹਾਰਾ ਨਹੀਂ। ਅਜਿਹੇ ਔਖੇ ਹਾਲਾਤਾਂ ਵਿੱਚ ਮੈਂਟਲੀ ਸਟਰੋਂਗ ਰਹਿਣਾ ਬੇਹੱਦ ਜ਼ਰੂਰੀ ਹੁੰਦਾ ਤੇ ਉਹੀ ਸਭ ਤੋਂ ਔਖਾ ਹੁੰਦਾ। ਉਹ ਆਪਣੇ ਆਪ ਨੂੰ ਜ਼ਿਆਦਾ ਬਿਜ਼ੀ ਰੱਖਣ ਦੀ ਕੋਸ਼ਿਸ਼ ਕਰਦਾ, ਉਹ ਗਾਉਂਦਾ ਰਹਿੰਦਾ ਜਾਂ ਆਪਣੇ ਨਾਲ ਹੀ ਗੱਲਾਂ ਕਰਦਾ ਰਹਿੰਦਾ ਜਾਂ ਆਪਣੇ ਕੋਲੇ ਪਈ ਇੱਕ ਰੱਸੀ ਨੂੰ ਗੰਢਾਂ ਦਿੰਦਾ ਰਹਿੰਦਾ ਤੇ ਆਪਣੇ ਦਿਨਾਂ ਨੂੰ ਗਿਣਦਾ ਰਹਿੰਦਾ। ਤੇ ਇਹੀ ਚੀਜ਼ਾਂ ਸੀ ਉਸ ਦਾ ਹੌਸਲਾ ਜਿਨ੍ਹਾਂ ਨੇ ਉਸ ਨੂੰ ਬਚਾਈ ਰੱਖਿਆ। ਪਰ ਇਸ ਦੇ ਚੱਲਦਿਆਂ ਉਹ ਕਾਫੀ ਵਾਰ ਹਾਰਿਆ। ਕਈ ਵਾਰ ਉਸ ਨੇ ਹਵਾਈ ਜਹਾਜ਼ ਜਾਂ ਫਿਰ ਸਮੁੰਦਰੀ ਜਹਾਜ਼ ਦੇਖੇ ਤੇ ਉਹਨਾਂ ਨੂੰ ਸਿਗਨਲ ਦੇਣ ਦੀ ਕੋਸ਼ਿਸ਼ ਕੀਤੀ, ਹੱਥ ਹਿਲਾਏ, ਬੈਟਰੀ ਦੇ ਸਿਗਨਲ ਦਿੱਤੇ, ਪਰ ਕੋਈ ਵੀ ਉਸ ਦੀ ਮਦਦ ਕਰਨ ਉਸ ਕੋਲੇ ਨਹੀਂ ਆਇਆ, ਕਿਉਂਕਿ ਇਹ ਲੱਗਦਾ ਸੀ ਕਿ ਜੰਗ ਦਾ ਸਮਾਂ ਹੋਣ ਦੇ ਕਾਰਨ ਇਹ ਕੋਈ ਦੁਸ਼ਮਣ ਦੀ ਚਾਲ ਹੋਊਗੀ। ਤੇ ਇਹਨਾਂ ਚੀਜ਼ਾਂ ਤੋਂ ਬਾਅਦ ਉਸ ਦੀ ਹੁਣ ਹਿੰਮਤ ਜਵਾਬ ਦੇਣ ਲੱਗੀ ਸੀ। ਉਸ ਨੂੰ ਲੱਗਦਾ ਸੀ ਕਿ ਸ਼ਾਇਦ ਉਸ ਨੂੰ ਕੋਈ ਬਚਾਉਣ ਕਦੇ ਆਵੇ ਹੀ ਨਾ। ਇਸ ਬੇਹੱਦ ਔਖੇ ਸਮੇਂ ਦੇ ਵਿੱਚ ਲਿਮ ਨੇ ਇੱਕ ਸ਼ਾਰਕ ਦਾ ਸ਼ਿਕਾਰ ਵੀ ਕਰ ਲਿਆ ਸੀ, ਉਹ ਵੀ ਪਾਣੀ ਦੇ ਮੱਗ ਦੇ ਨਾਲ, ਕਿਉਂਕਿ ਉਹ ਸਾਈਜ਼ ਦੇ ਵਿੱਚ ਕੋਈ ਬਾਹਲੀ ਜ਼ਿਆਦਾ ਵੱਡੀ ਨਹੀਂ ਸੀ। ਤੇ ਅਖੀਰ 133 ਦਿਨਾਂ ਬਾਅਦ ਅਪ੍ਰੈਲ 5, 1943 ਨੂੰ ਲਿਮ ਨੂੰ ਦੂਰ ਇੱਕ ਜ਼ਮੀਨੀ ਟੁਕੜਾ ਨਜ਼ਰ ਆਉਣ ਲੱਗਾ। ਇਸ ਚੀਜ਼ ਤੋਂ ਬਾਅਦ ਉਸ ਦੇ ਵਿੱਚ ਹੋਰ ਵੀ ਹਿੰਮਤ ਤੇ ਹੌਸਲਾ ਆ ਗਿਆ। ਤੇ ਇਸੇ ਦੌਰਾਨ ਲਿਮ ਨੇ ਬ੍ਰਾਜ਼ੀਲੀਅਨ ਮਛੁਆਰਿਆਂ ਨੂੰ ਦੇਖਿਆ, ਜਿਨ੍ਹਾਂ ਨੇ ਲਿਮ ਨੂੰ ਉੱਥੋਂ ਬਚਾਇਆ ਸੀ। ਤੇ ਇਹਨਾਂ 133 ਦਿਨਾਂ ਦੇ ਵਿੱਚ ਲਿਮ ਆਪਣੀ ਛੋਟੀ ਜਿਹੀ ਕਿਸ਼ਤੀ ਤੇ ਲਗਭਗ 1390 ਕਿਲੋਮੀਟਰ ਦਾ ਸਫ਼ਰ ਤੈਅ ਕਰ ਚੁੱਕਾ ਸੀ। ਉਸ ਸਮੇਂ ਲਿਮ ਦਾ ਕਾਫੀ ਭਾਰ ਘਟ ਚੁੱਕਾ ਸੀ ਤੇ ਉਸ ਦੀ ਚਮੜੀ ਬਹੁਤ ਬੁਰੇ ਤਰੀਕੇ ਨਾਲ ਉਖੜੀ ਹੋਈ ਸੀ। ਤੇ ਇਸ ਦੇ ਪਿੱਛੋਂ ਬ੍ਰਿਟੇਨ ਦੇ ਕਿੰਗ ਜਾਰਜ 6 ਨੇ ਉਸ ਨੂੰ ਬ੍ਰਿਟਿਸ਼ ਅੰਪਾਇਰ ਮੈਡਲ ਦੇ ਨਾਲ ਸਨਮਾਨਿਤ ਕੀਤਾ ਸੀ ਤੇ ਇਸੇ ਦੇ ਨਾਲ ਰਾਇਲ ਨੇਵੀ ਦੀ ਕਿਤਾਬਾਂ ਦੇ ਵਿੱਚ ਉਸ ਦੀ ਇਹ ਕਹਾਣੀ ਦਰਜ ਵੀ ਕੀਤੀ ਗਈ ਸੀ। ਪਰ ਬਹੁਤ ਸਾਰੇ ਲੋਕਾਂ ਨੂੰ ਇਸ ਬਹਾਦਰ ਇਨਸਾਨ ਦਾ ਪਤਾ ਹੀ ਨਹੀਂ ਸੀ। ਤੁਸੀਂ ਵੀ ਕਮੈਂਟਾਂ ਵਿੱਚ ਦੱਸੋ ਕਿ ਤੁਹਾਨੂੰ ਇਸ ਤੋਂ ਪਹਿਲਾਂ ਇਸ ਚੀਜ਼ ਦਾ ਪਤਾ ਸੀ ਜਾਂ ਨਹੀਂ। ਸੋ ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤੇ ਅਜਿਹੀਆਂ ਵੀਡੀਓਜ਼ ਹੋਰ ਦੇਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਆਪਣੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।